ਮੁਹੰਮਦ ਸਦੀਕ ਜੀ ਦਾ ਗਾਣਾ ਸੁਣਦੇ ਹੁੰਦੇ ਸੀ, ਬੱਗੀ ਤਿੱਤਰੀ ਕਮਾਦੋਂ ਨਿਕਲੀ, ਉੱਡਦੀ ਨੂੰ ਬਾਜ ਪੈ ਗਿਆ। ਉਹਦੇ ਵਿੱਚ ਇੱਕ ਹੋਰ ਲਾਈਨ ਆਉਂਦੀ ਹੈ, ਅਸੀਂ ਛਤਰੀ ਹਿਲਾਈ ਤੇ ਉਹ ਪੈਰ ਕੱਢ ਗਈ। ਤੁਸੀਂ ਅੱਜ ਛਤਰੀਆਂ ਲੈ ਕੇ ਆਏ ਹੋ ਔਰ ਆਪਾਂ ਕਹਿੰਦੇ ਹਾਂ ਨੀਲੀ ਛਤਰੀ ਵਾਲਾ। ਮੈਂ ਨੀਲੀ ਛਤਰੀ ਵਾਲੇ ਅੱਗੇ ਅਰਦਾਸ ਕਰਦਾ, ਤੁਹਾਡੀਆਂ ਛਤਰੀਆਂ ਜਲਦੀ ਚਿੱਟੀਆਂ ਕਬੂਤਰਾਂ ਤੇ ਕਬੂਤਰਾਂ ਨਾਲ ਭਰੀਆਂ ਹੋਣਗੀਆਂ। ਮੈਂ ਜਦੋਂ ਪਿੰਡ ਹੁੰਦਾ ਸੀ, ਮਿਹਰਬਾਨੀ ਜਨਾਬ, ਮਿਹਰਬਾਨੀ, ਮਿਹਰਬਾਨੀ। ਜਦੋਂ ਮੈਂ ਪਿੰਡ ਹੁੰਦਾ ਸੀ ਤੇ ਗਰਾਊਂਡ 'ਚ ਜਾਂਦੇ, ਕਬੱਡੀ ਆਪਣੀ ਮਾਂ ਖੇਡ ਹੈ, ਕਬੱਡੀ ਖੇਡਦੇ। ਫਿਰ ਥੋੜ੍ਹਾ ਜਿਹਾ ਸੁਰਤ ਸੰਭਾਲੀ ਤਾਂ ਕਿਲ੍ਹਾ ਰਾਏਪੁਰ ਦੀਆਂ ਖੇਡਾਂ ਬਾਰੇ ਸੁਣਨ ਲੱਗੇ। ਟੀਵੀ ਤੇ ਖਬਰਾਂ 'ਚ, 7:30 ਵਾਲੀਆਂ ਖਬਰਾਂ 'ਚ ਉਹ ਖੇਡਾਂ ਬਾਰੇ ਦਿਖਾਉਂਦੇ ਹੁੰਦੇ, ਉਹਦੇ 'ਚ ਬੈਲ ਗੱਡੀਆਂ ਵੀ ਦੌੜਦੀਆਂ ਹੁੰਦੀਆਂ ਸੀ। ਉਹ ਰਮਨ ਕੁਮਾਰ ਪੜ੍ਹਦਾ ਹੁੰਦਾ ਸੀ ਖਬਰਾਂ, ਤੇ ਬੜਾ ਚਾਅ ਹੋਣਾ ਦਿਲ 'ਚ ਵੀ ਅੱਛਾ ਯਾਰ, ਇਹ ਕਿਵੇਂ ਹੁੰਦਾ ਹੋਊ। ਹੁਣ ਇੱਧਰ ਆਉਣ ਨਹੀਂ ਦਿੰਦੇ ਸੀ ਘਰ ਦੇ, ਇੱਧਰ ਛੱਡੋ, 15 ਕਿਲੋਮੀਟਰ ਤੇ ਸੁਨਾਮ ਹੈ, ਉੱਥੇ ਨਹੀਂ ਜਾਣ ਦਿੰਦੇ ਸੀ, ਕਹਿੰਦੇ ਖੋਇਆ ਜਾਏਗਾ ਤੂੰ, ਭੀੜ ਹੈ ਕਹਿੰਦੇ ਉੱਥੇ, ਸ਼ਹਿਰ 'ਚ ਨਹੀਂ ਜਾਣਾ। ਪਰ ਦੇਖਣ ਦਾ ਚਾਅ ਸੀ, ਅਖਬਾਰ ਪੜ੍ਹਨ ਦਾ ਚਾਅ ਸੀ। 1933 ਤੋਂ ਸ਼ੁਰੂ ਹੋਈਆਂ ਜੀ ਖੇਡਾਂ ਉਹ, ਆਜ਼ਾਦੀ ਤੋਂ ਵੀ ਪਹਿਲਾਂ। ਫਿਰ BBC ਤੇ ਡਿਸਕਵਰੀ ਤੇ ਡਾਕੂਮੈਂਟਰੀ ਦੇਖੀ ਉਹਨਾਂ ਬਾਰੇ, ਰਾਸ਼ਟਰਪਤੀ ਤੱਕ ਉਹਨਾਂ ਨੂੰ ਦੇਖਣ ਆਉਂਦੇ ਰਹੇ। ਤੇ ਕੁਦਰਤ ਨੇ ਸੰਜੋਗ ਬਣਾਤਾ, ਕਲਾਕਾਰੀ ਚ ਆ ਗਏ। ਤਾਂ ਕਿਲ੍ਹਾ ਰਾਏਪੁਰ ਵਾਲਿਆਂ ਨੇ ਇੱਕ ਵਾਰੀ ਮੇਰੇ ਕੋਲੇ ਆਏ, ਕਹਿੰਦੇ ਵੀ ਖੇਡਾਂ ਤੇ ਪ੍ਰੋਗਰਾਮ ਕਰਾਉਣਾ ਹੈ, ਕਿੰਨੇ ਪੈਸੇ ਲਓਗੇ? ਮੈਂ ਕਿਹਾ ਵੀ ਪੈਸੇ ਛੱਡੋ, ਮੈਨੂੰ ਸਟੇਜ ਤੇ ਹੀ ਲੈ ਜਾਓ ਬਸ, ਮੈਂ ਤਾਂ ਆਪ ਉੱਥੇ ਜਾਣ ਨੂੰ ਕਦੋਂ ਦਾ ਤੜਫੀ ਜਾਂਦਾ। ਇਹ ਪਿਆਰ ਜਿਹੜਾ ਹੈ ਖੇਡਾਂ ਪ੍ਰਤੀ ਪੰਜਾਬੀਆਂ ਦਾ, ਇਹਨੂੰ ਕੋਈ ਰੋਕ ਨਹੀਂ ਸਕਦਾ।
ਇਹਨੂੰ ਕੋਈ ਕਾਨੂੰਨ ਥੋੜੇ ਟਾਈਮ ਲਈ ਚੱਕੇ ਜਾਮ ਕਰ ਸਕਦਾ, ਪਰ ਬੈਲ ਗੱਡੀਆਂ ਦੇ ਚੱਕੇ ਜਿਹੜੇ ਨੇ ਉਹਨਾਂ ਨੂੰ ਰੋਕ ਨਹੀਂ ਕੋਈ ਸਕਦਾ। ਇਹ ਜਿਹੜੇ ਚੱਕੀ ਘੁੰਮਦੀ ਹੈ ਨਾ ਪਰਮਾਤਮਾ ਦੀ, ਇਹ ਗੋਲ ਚੱਕੀ ਜਿਹੜੀ ਬਣਾਈ ਹੋਈ ਹੈ ਧਰਤੀ, ਇਹ ਗੋਲ ਚੱਕੀ ਦਾ ਮਾਲਕ ਜਿਹੜਾ ਹੈ, ਇਹ ਗੋਲ ਚੱਕੀ ਦਾ ਚਾਲਕ ਜਿਹੜਾ ਉਹ ਰੱਬ ਹੈ। ਉਹਦੇ ਹੁਕਮ ਬਿਨਾਂ ਪੱਤਾ ਨਹੀਂ ਹਿਲਦਾ। ਇੱਥੇ ਹੁਕਮ ਦੇਣ ਵਾਲੇ ਕੌਣ ਆ ਜੀ ਅਸੀਂ ਕਿ ਇਹਨੂੰ ਰੋਕ ਦਿਓ, ਇਹ ਤੇ ਬੈਨ ਲਾ ਦਿਓ, ਇਹ ਤੇ ਕਾਨੂੰਨ ਬਣਾ ਦਿਓ? ਉਹਦੇ ਹੁਕਮ ਬਿਨਾਂ ਪੱਤਾ ਨਹੀਂ ਹਿਲਦਾ। ਪਰਮਾਤਮਾ ਨੇ ਸਮੱਤ ਬਖਸ਼ੀ, ਬਲ ਬਖਸ਼ਿਆ। ਅਸੀਂ ਕਿਹਾ ਵੀ ਆਹ ਤਾਂ ਯਾਰ ਮਤਲਬ ਸਾਡੀਆਂ ਆਪਦੀਆਂ ਖੇਡਾਂ ਨਾਲ ਧੱਕਾ ਹੋ ਰਿਹਾ ਹੈ। ਗੁਰੂ ਨਾਨਕ ਸਾਹਿਬ ਕੋਲੇ ਬਲਦਾਂ ਦੀ ਜੋੜੀ ਸੀ ਜੀ। ਉਹਨਾਂ ਨੇ ਆਖਰੀ 16 ਸਾਲ ਕਰਤਾਰਪੁਰ ਸਾਹਿਬ ਖੇਤੀ ਕੀਤੀ ਹੈ ਜੀ। ਅਸੀਂ ਤਾਂ ਟੱਲੀਆਂ ਲਿਆ ਕੇ ਪਾਉਂਦੇ ਆ, ਝਾਂਜਰਾਂ ਲਿਆ ਕੇ ਪਾਉਂਦੇ ਆ, ਨੱਥਾਂ ਦੇ ਅੱਡ ਅੱਡ ਰੰਗ, ਛਿੱਕਲੀਆਂ ਦੇ ਅੱਡ ਅੱਡ ਰੰਗ, ਮੱਥਿਆਂ ਤੇ ਤਾਜ ਸਜਾਉਂਦੇ ਉਹਨਾਂ ਦੇ, ਦੇਸੀ ਘਿਓ ਦੇ ਪੀਪੇ ਬਲਦਾਂ ਵਾਸਤੇ ਆਉਂਦੇ ਆ। ਪਤਾ ਨਹੀਂ ਕਿਹੜੇ ਬਾਬੂ ਨੇ ਬੈਠੇ ਨੇ, ਕੀ ਦਿਮਾਗ 'ਚ ਉਹਦੇ ਆਇਆ ਹੋਊਗਾ, ਕਹਿੰਦਾ ਜੀ ਟੌਰਚਰ ਕਰਦੇ ਆ। ਉਹ ਅਸੀਂ ਪੁੱਤਾਂ ਤੋਂ ਵੱਧ ਪਿਆਰ ਦੇ ਕੇ ਉਹਨਾਂ ਨੂੰ ਪਾਲਦੇ ਆ, ਕਦੋਂ ਟੌਰਚਰ ਕਰਦੇ ਆ ਦੱਸੋ ਤਾਂ ਸਹੀ ਸਾਨੂੰ। ਇੱਕ ਥੋੜਾ ਜਿਹਾ ਕਲੌਜ਼ ਉਹਦੇ ਵਿੱਚ ਪਾਇਆ ਹੋਇਆ, ਉਹਦੇ ਨਾਲ ਤੁਸੀਂ ਸਹਿਮਤ ਵੀ ਹੋਵੋਗੇ ਸ਼ਾਇਦ, ਕਿ ਜਿਸ ਵੇਲੇ ਬੈਲ ਗੱਡੀਆਂ ਦੀ ਦੌੜ ਹੋਊਗੀ ਉਸ ਵੇਲੇ ਜਿਹੜਾ ਗੱਡੀ ਤੇ ਬੈਠਾ ਉਹਦੇ ਹੱਥ 'ਚ ਪੁਰਾਣੀ ਡੰਡਾ ਜਾਂ ਆਰ ਨਹੀਂ ਹੋਣੀ ਚਾਹੀਦੀ। ਸ਼ਾਬਾਸ਼ੇ ਦੇ ਕੇ ਭਜਾਉਣੇ ਆ ਬਸ। ਤੁਸੀਂ ਦੇਖ ਲਓ, ਇਹ ਬੇਜ਼ੁਬਾਨ ਨੇ, ਇਹ ਸੱਚੇ ਨੇ। ਕ੍ਰਿਕਟ ਵਾਲਿਆਂ ਤੇ ਇਲਜ਼ਾਮ ਲੱਗ ਜਾਂਦਾ ਵੀ ਮੈਚ ਵੇਚ ਗਏ ਓਏ, ਆਹ ਮੈਚ ਫਿਕਸ ਕਰ ਗਏ ਓਏ। ਕਬੱਡੀ ਵਾਲਿਆਂ ਤੋਂ ਗਰਾਊਂਡ 'ਚ ਸੌਹਾਂ ਚੁਕਾਉਂਦੇ ਆ ਮਿੱਟੀ ਦੀਆਂ ਵੀ ਸਹੁੰ ਖਾਓ ਰਲ ਕੇ ਨਹੀਂ ਖੇਡੋਗੇ। ਇਹ ਰਲ ਕੇ ਨਹੀਂ ਭੱਜਦੇ ਭਾਈ, ਇਹਦਾ ਜਿੰਨੀ ਤਾਕਤ ਆ ਉਹ ਭੱਜਦੇ ਨੇ ਉਸ ਹਿਸਾਬ ਨਾਲ। ਇਹ ਐ ਨਹੀਂ ਹੈਗੇ ਵੀ ਇਸ ਪਿੰਡ 'ਚੋਂ ਮੈਂ ਜਿੱਤ ਜਾਣਾ, ਅਗਲੇ ਪਿੰਡ ਤੂੰ ਮੈਨੂੰ ਜਿਤਾ ਦੀ।
ਇਹ ਇੱਥੇ ਫਿਕਸਿੰਗ ਨਹੀਂ, ਇਹ ਤਾਂ ਪਰਮਾਤਮਾ ਦੇ ਜੀ ਨੇ। ਨਹੀਂ ਵੀ ਜਿੱਤੇ ਕੋਈ ਗੱਲ ਨਹੀਂ, ਉਹ ਖੁਰਾਕ 'ਚ ਕਮੀ ਨਹੀਂ ਆਉਣ ਦਿੰਦੇ। ਆਪਾਂ ਕਹਿੰਦੇ ਹੋਰ ਖੁਰਾਕ ਚਾਰਾਂਗੇ, ਕੋਈ ਗੱਲ ਨਹੀਂ, ਐਤਕੀ ਨਹੀਂ ਜਿੱਤੇ ਗਾਹਾਂ ਵਾਲੇ ਟੂਰਨਾਮੈਂਟ ਤੇ ਜਿੱਤ ਜਾਂਗੇ। ਸੋ ਇਹ ਪੰਜਾਬ ਦਾ ਇੱਕ ਰੰਗ ਹੈ ਤੇ ਰੰਗਲੇ ਪੰਜਾਬ ਦਾ ਅਸੀਂ ਸੁਪਨਾ ਦੇਖਿਆ। ਹੁਣ ਇਹ ਰੰਗ ਤੋਂ ਬਿਨਾਂ ਅਸੀਂ ਕਿਵੇਂ ਪੰਜਾਬ ਨੂੰ ਰੰਗਲਾ ਬਣਾ ਲਾਂਗੇ? ਸੋ ਅੱਜ ਮੈਂ ਦੇਖ ਕੇ ਆਇਆ, ਇੱਧਰ ਵੀ ਐਗਜ਼ੀਬਿਸ਼ਨ ਲੱਗੀ ਹੈ ਝਾਂਜਰਾਂ ਦੀ, ਸਾਰੇ ਜਿਹੜੇ ਘੁੰਗਰੂਆਂ ਦੀ, ਬੜੇ ਪਹਿਲਾਂ ਪੁਰਾਣੇ ਗੀਤ ਬਣੇ ਇਹਨਾਂ ਤੇ, ਬਲਦਾਂ ਦੀਆਂ ਟੱਲੀਆਂ ਤੇ, ਝਾਂਜਰਾਂ ਤੇ। ਪਰ ਵਿੱਚ ਦੀ ਦੌਰ ਉਹ ਆ ਗਿਆ ਵੀ ਜਿਹੜੇ ਰੱਸਿਆਂ ਨਾਲ ਬਲਦਾਂ ਦੀਆਂ ਗਲਾਂ 'ਚ ਟੱਲੀਆਂ ਪਾਉਂਦੇ ਸੀ, ਉਹ ਜ਼ਿਮੀਂਦਾਰ ਦੇ ਗਲ ਦਾ ਫਾਹਾ ਬਣ ਗਿਆ। ਆਤਮ ਹੱਤਿਆਵਾਂ ਕਰਨ ਲੱਗ ਗਏ, ਖੇਤੀ ਘਾਟੇ ਦਾ ਸੌਦਾ ਹੋ ਗਈ। ਹੁਣ ਉਹਨਾਂ ਦਾ ਤਾਂ ਕੋਈ ਕਸੂਰ ਨਹੀਂ ਗਊ ਦੇ ਜਾਇਆਂ ਦਾ। ਇਹ ਪਿਆਰ ਜਿਹੜਾ ਹੈ ਖੇਡਾਂ ਪ੍ਰਤੀ ਪੰਜਾਬੀਆਂ ਦਾ, ਇਹਨੂੰ ਕੋਈ ਰੋਕ ਨਹੀਂ ਸਕਦਾ, ਇਹਨੂੰ ਕੋਈ ਕਾਨੂੰਨ ਥੋੜੇ ਟਾਈਮ ਲਈ ਚੱਕੇ ਜਾਮ ਕਰ ਸਕਦਾ, ਪਰ ਬੈਲ ਗੱਡੀਆਂ ਦੇ ਚੱਕੇ ਜਿਹੜੇ ਨੇ ਉਹਨਾਂ ਨੂੰ ਰੋਕ ਨਹੀਂ ਕੋਈ ਸਕਦਾ। ਇਹ ਜਿਹੜੇ ਚੱਕੀ ਘੁੰਮਦੀ ਹੈ ਨਾ ਪਰਮਾਤਮਾ ਦੀ, ਇਹ ਗੋਲ ਚੱਕੀ ਜਿਹੜੀ ਬਣਾਈ ਹੋਈ ਹੈ ਧਰਤੀ, ਇਹ ਗੋਲ ਚੱਕੀ ਦਾ ਮਾਲਕ ਜਿਹੜਾ ਹੈ, ਇਹ ਗੋਲ ਚੱਕੀ ਦਾ ਚਾਲਕ ਜਿਹੜਾ ਉਹ ਰੱਬ ਹੈ। ਉਹਦੇ ਹੁਕਮ ਬਿਨਾਂ ਪੱਤਾ ਨਹੀਂ ਹਿਲਦਾ। ਇੱਥੇ ਹੁਕਮ ਦੇਣ ਵਾਲੇ ਕੌਣ ਆ ਜੀ ਅਸੀਂ ਕਿ ਇਹਨੂੰ ਰੋਕ ਦਿਓ, ਇੱਥੇ ਬੈਨ ਲਾ ਦਿਓ, ਇੱਥੇ ਕਾਨੂੰਨ ਬਣਾ ਦਿਓ? ਉਹਦੇ ਹੁਕਮ ਬਿਨਾਂ ਪੱਤਾ ਨਹੀਂ ਹਿਲਦਾ। ਪਰਮਾਤਮਾ ਨੇ ਸਮੱਤ ਬਖਸ਼ੀ, ਬਲ ਬਖਸ਼ਿਆ। ਅਸੀਂ ਕਿਹਾ ਵੀ ਆਹ ਤਾਂ ਯਾਰ ਮਤਲਬ ਸਾਡੀਆਂ ਆਪਦੀਆਂ ਖੇਡਾਂ ਨਾਲ ਧੱਕਾ ਹੋ ਰਿਹਾ ਹੈ। ਗੁਰੂ ਨਾਨਕ ਸਾਹਿਬ ਕੋਲੇ ਬਲਦਾਂ ਦੀ ਜੋੜੀ ਸੀ ਜੀ, ਉਹਨਾਂ ਨੇ ਆਖਰੀ 16 ਸਾਲ ਕਰਤਾਰਪੁਰ ਸਾਹਿਬ ਖੇਤੀ ਕੀਤੀ ਹੈ ਜੀ। ਅਸੀਂ ਤਾਂ ਟੱਲੀਆਂ ਲਿਆ ਕੇ ਪਾਉਂਦੇ ਆ, ਝਾਂਜਰਾਂ ਲਿਆ ਕੇ ਪਾਉਂਦੇ ਆ, ਨੱਥਾਂ ਦੇ ਅੱਡ ਅੱਡ ਰੰਗ, ਛਿੱਕਲੀਆਂ ਦੇ ਅੱਡ ਅੱਡ ਰੰਗ, ਮੱਥਿਆਂ ਤੇ ਤਾਜ ਸਜਾਉਂਦੇ ਉਹਨਾਂ ਦੇ, ਦੇਸੀ ਘਿਓ ਦੇ ਪੀਪੇ ਬਲਦਾਂ ਵਾਸਤੇ ਆਉਂਦੇ ਆ।
ਪਤਾ ਨਹੀਂ ਕਿਹੜੇ ਬਾਬੂ ਨੇ ਬੈਠੇ ਨੇ, ਕੀ ਦਿਮਾਗ 'ਚ ਉਹਦੇ ਆਇਆ ਹੋਊਗਾ, ਕਹਿੰਦਾ ਜੀ ਟੌਰਚਰ ਕਰਦੇ ਆ। ਉਹ ਅਸੀਂ ਪੁੱਤਾਂ ਤੋਂ ਵੱਧ ਪਿਆਰ ਦੇ ਕੇ ਉਹਨਾਂ ਨੂੰ ਪਾਲਦੇ ਆ, ਕਦੋਂ ਟੌਰਚਰ ਕਰਦੇ ਆ, ਦੱਸੋ ਤਾਂ ਸਹੀ ਸਾਨੂੰ।